ਗੁੱਡ ਮਾਰਨਿੰਗ ਸਟੂਡੈਂਟ, ਅੱਜ ਆਪਾਂ ਅਫਰੀਕਾ continent ਬਾਰੇ ਗੱਲਬਾਤ ਕਰਦੇ ਆਂਗੇ। ਅਫਰੀਕਾ continent ਦੇ ਵਿੱਚ 54 ਕੰਟਰੀਆਂ ਆਉਂਦੀਆਂ। ਅਫਰੀਕਾ ਏਸ਼ੀਆ ਤੋਂ ਬਾਅਦ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਤੇ ਦੂਜਾ ਸਭ ਤੋਂ ਵੱਧ ਆਬਾਦੀ ਵਾਲਾ ਮਹਾਂਦੀਪ ਹੈ। ਵਿਸ਼ਵ ਦੀ ਲਗਭਗ 18% ਆਬਾਦੀ ਇੱਥੇ ਰਹਿੰਦੀ ਹੈ। ਇਸ continent ਵਿੱਚ ਲਗਭਗ 54 ਦੇਸ਼ ਆਉਂਦੇ ਹੈਗੇ। ਅਫਰੀਕਾ continent ਦੇ ਵਿੱਚ ਜਿਹੜਾ ਇਸਲਾਮ ਤੇ ਈਸਾਈ ਧਰਮ ਬਹੁਤ ਜ਼ਿਆਦਾ ਫੈਲਿਆ ਹੋਇਆ ਹੈਗਾ। ਇਸ ਵਿੱਚ ਜਿਹੜੇ ਈਸਾਈ ਧਰਮ ਦੇ ਲੋਕ ਹੈ, ਉਹ 49% ਹੈ ਅਤੇ ਇਸਲਾਮ ਧਰਮ ਦੇ ਲੋਕ ਹੈ ਜਿਹੜੇ ਮੰਨਣ ਵਾਲੇ ਹੈਗੇ ਇਸਲਾਮ ਧਰਮ ਨੂੰ, ਉਹ 42% ਹੈਗੇ। ਜੇ ਆਪਾਂ ਖੇਤਰਫਲ ਦੇ ਪੱਖ ਤੋਂ ਲਾਈਏ ਤਾਂ ਅਲਜੀਰੀਆ ਸਭ ਤੋਂ ਵੱਡਾ ਕੰਟਰੀ ਹੈ ਇਹਦੀ ਏਸ਼ੀਆ ਮਹਾਂਦੀਪ ਦੇ ਵਿੱਚ ਅਤੇ ਨਾਈਜੀਰੀਆ ਆਬਾਦੀ ਪੱਖੋਂ ਸਭ ਤੋਂ ਵੱਡਾ ਦੇਸ਼ ਹੈਗਾ। ਇਸ ਤੋਂ ਇਲਾਵਾ ਜੇ ਅਫਰੀਕਾ ਵਿੱਚ ਆਪਾਂ ਦੇਖੀਏ, ਬਹੁਤ ਖਣਿਜ ਪਦਾਰਥਾਂ ਨਾਲ ਭਰਿਆ ਹੋਇਆ ਦੇਸ਼ ਹੈਗਾ। ਇੱਥੇ ਹੀਰੇ, ਖੰਡ, ਨਮਕ, ਸੋਨਾ, ਲੋਹਾ, ਯੂਰੇਨੀਅਮ, ਤਾਂਬਾ, ਬੌਕਸਾਈਟ, ਚਾਂਦੀ, ਪੈਟਰੋਲੀਅਮ, ਕੁਦਰਤੀ ਗੈਸ ਅਤੇ ਗਰਮ ਖੰਡ ਫਲਾਂ ਸਮੇਤ ਕੁਦਰਤੀ ਸਰੋਤਾਂ ਨਾਲ ਭਰਿਆ ਹੋਇਆ ਦੇਸ਼ ਹੈ। ਪਰ ਫਿਰ ਵੀ ਜਿਹੜੇ ਇੱਥੋਂ ਦੇ ਲੋਕ ਹੈ, ਬਹੁਤ ਸਾਰੇ ਗਰੀਬ ਲੋਕ ਰਹਿੰਦੇ ਹੈਗੇ। ਅਫਰੀਕਾ ਪ੍ਰਤੀ ਵਿਅਕਤੀ ਸਭ ਤੋਂ ਘੱਟ ਅਮੀਰ ਆਬਾਦੀ ਵਾਲਾ ਮਹਾਂਦੀਪ ਹੈ। ਇਸ ਦਾ ਕਾਰਨ ਭੂਗੋਲਿਕ ਸਥਿਤੀ, ਜਲਵਾਯੂ, ਭ੍ਰਿਸ਼ਟਾਚਾਰ, ਬਸਤੀਵਾਦ, ਸ਼ੀਤ ਯੁੱਧ ਅਤੇ ਨਵ ਬਸਤੀਵਾਦ ਨੂੰ ਮੰਨ ਸਕਦੇ ਹਾਂ। ਅਫਰੀਕਾ ਦੇ ਆਧੁਨਿਕ ਬਸਤੀਵਾਦ ਵਿੱਚ ਸ਼ਾਮਲ ਪ੍ਰਮੁੱਖ ਸ਼ਕਤੀਆਂ Britain, France, Germany, Portugal, Spain, Belgium, Italy, European Union ਸ਼ਾਸਨ ਦਾ ਅਫਰੀਕਾ ਦੇ ਸਮਾਜ 'ਤੇ ਮਹੱਤਵਪੂਰਨ ਪ੍ਰਭਾਵ ਪਿਆ। ਖੁਦਮੁਖਤਿਆਰੀ ਦੇ ਦਮਨ ਨੇ ਸਥਾਨਕ ਰੀਤੀ ਰਿਵਾਜਾਂ ਨੂੰ ਵਿਗਾੜ ਕੇ ਰੱਖ ਦਿੱਤਾ। ਉਹਨਾਂ ਦਾ ਆਰਥਿਕ ਸ਼ੋਸ਼ਣ ਕਰਕੇ ਕੁਦਰਤੀ ਸਰੋਤਾਂ ਦੀ ਨਿਕਾਸੀ ਦੇ ਉਦੇਸ਼ ਲਈ ਕਲੋਨੀਆਂ ਬਣਾਈਆਂ ਗਈਆਂ। ਅਫਰੀਕਾ ਦੇ ਨਾਰਥ 'ਚ ਮੈਡੀਟੇਰੀਅਨ ਸੀ ਹੈਗਾ, ਵੈਸਟ ਦੇ ਵਿੱਚ ਅਟਲਾਂਟਿਕ ਓਸ਼ਨ ਹੈਗਾ, ਈਸਟ ਦੇ ਵਿੱਚ ਜਿਹੜਾ ਇੰਡੀਅਨ ਓਸ਼ਨ ਹੈ ਅਤੇ ਨਾਰਥ ਈਸਟ ਦੇ ਵਿੱਚ ਸੂਏਜ਼ ਕਨਾਲ ਹੈ, ਨਾਲ ਹੀ ਰੈੱਡ ਸੀ ਹੈਗਾ। ਅਫਰੀਕਾ ਇੱਕ ਅਜਿਹਾ ਮਹਾਂਦੀਪ ਹੈ ਜਿੱਥੇ ਟ੍ਰੋਪਿਕ ਆਫ ਕੈਂਸਰ, ਇਕੁਏਟਰ ਅਤੇ ਟ੍ਰੋਪਿਕ ਆਫ ਕੈਪਰੀਕੌਨ ਜਿਹੜੇ ਤਿੰਨੇ ਰੇਖਾ ਗੀਆਂ ਆਪਣੀਆਂ, ਇਹਦੇ ਵਿੱਚ ਦੀ ਲੰਘਦੀਆਂ ਹੈਗੀਆਂ ਅਤੇ ਤਾਂ ਕਰਕੇ ਜਿਹੜਾ ਇਹਦੇ ਇੱਕ ਟਾਈਮ ਦੇ ਉੱਪਰ ਦੋ ਮੌਸਮ ਦੇਖੇ ਜਾ ਸਕਦੇ ਹਨ। ਤਾਂ ਹੀ ਕਰਕੇ ਇੱਕੋ ਟਾਈਮ ਦੇ ਉੱਪਰ ਸਾਊਥ ਅਫਰੀਕਾ ਦੇ ਵਿੱਚ ਵਿੰਟਰ ਅਤੇ ਨਾਰਥ ਅਫਰੀਕਾ ਦੇ ਵਿੱਚ ਸਮਰ ਸੀਜ਼ਨ ਹੁੰਦਾ ਹੈਗਾ। ਅਫਰੀਕਾ continent 'ਚ ਹੀ ਦੁਨੀਆ ਦੀ ਸਭ ਤੋਂ ਲੰਮੀ ਨਦੀ ਹੈ ਜਿਹੜੀ ਨੀਲ ਨਦੀ ਹੈ, ਉੱਥੇ ਪਾਈ ਜਾਂਦੀ ਹੈਗੀ। ਇੱਥੇ ਇਹੀ continent ਦੇ ਵਿੱਚ ਜਿਹੜਾ ਗੋਲਡ ਅਤੇ ਡਾਇਮੰਡ ਦੇ ਬਹੁਤ ਵੱਡੀ ਮਾਤਰਾ ਦੇ ਵਿੱਚ ਖਦਾਨਾਂ ਪਾਈ ਜਾਂਦੀਆਂ ਹੈਗੀਆਂ। ਪਰ ਫਿਰ ਵੀ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਗਰੀਬ ਹੈਗੇ।